ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਘਰੇ ਹੀ ਤੇ ਜੀ ਆਪਾਂ, ਮੀਂਹ ਪੈ ਰਿਹਾ ਥੋੜਾ ਥੋੜਾ, ਝੜੀ ਜੀ ਵਾਲਾ ਮੌਸਮ ਹੋਇਆ ਵਾ। ਬਸ ਸੋ ਸੂ ਕੇ ਦਿਨ ਕੱਟ ਦਿਆ। ਇਹ ਨਿਕਲੇ ਤੇ ਜੀ ਬਾਹਰ, ਲਗਾ ਥੋੜਾ ਮੋਟਾ ਕੰਮ ਕਾਰ ਜਾ ਦੇਖਾਂ ਕਰਾਂ। ਟੈਂਕਰ ਕੇ ਉੱਪਰ ਕਰਾਵਾਂਗੇ ਆਪਾਂ ਮਸ਼ੀਨ ਫਿੱਟ ਤੇਲ ਪਾਣੇ ਵਾਲੀ। ਇਹ ਖੋਲਾਂ ਮੈਂ, ਖੋਲ ਕੇ ਲਿਆਵਾਂ ਘਨੌਰ ਕਰਾ ਕੇ। ਬਣੇ ਰਹੋ ਜੀ ਆਪਣੀ ਵੀਡੀਓ ਗੱਲ, ਮੈਂ ਖੋਲ ਕੇ ਕਰ ਦਿਖਾਨਾ ਤੁਹਾਨੂੰ। ਖੋਲ ਲਿਆ ਬਾਈ ਢੱਕਣ, ਨਟ ਨੁਟ ਕੱਢेंगे ਜੈਨ। ਟੈਂਕਰ ਆਪਣਾ ਖਾਲੀ ਹੈ, ਭਰਾਵੇਂਗੇ ਵੀ ਇਸਨੂੰ। ਟਾਈਮ ਜਾਂ ਨਹੀਂ ਲੱਗ ਰਿਹਾ ਬਾਈ ਭਰਾਣੇ ਦਾ। ਦੇਖਾਂ ਬਾਈ ਕਿਆ ਬਣਾ, ਖੋਲ ਕੇ ਸਾਰਾ। ਜੈਨ ਵੀ ਖਰਾਬ ਹੋ ਗਿਆ, ਆਪਾਂ ਨੂੰ ਜੈਨ ਵੀ ਬਦਲਣਾ ਲੱਗੇਗਾ, ਟੁੱਟ ਗਿਆ ਸਾਰਾ। ਉਹ ਵੀ ਨਾ ਤੇਲ ਮਾ ਵੱਧ ਜਾ, ਤੇਲ ਲੱਗ ਲੱਗ ਕੇ, ਡੀਜ਼ਲ ਲੱਗ ਲੱਗ ਕੇ। ਨਟ ਨੁਟ ਰੱਖਦੇ ਆਪਾਂ ਨੇ, ਚਾਬੀਆਂ ਰੱਖਦੀਆਂ। ਇਹ ਲੈ ਲਿਆ, ਇਹ ਢੱਕ ਦਿਆ, ਥੈਲਾ ਰੱਖ ਕੇ ਉੱਪਰ ਕੈਮ ਰੱਖਦੀ ਗਰਦਾ ਗੁਰਦਾ ਗਿਰਨੇ ਦੇ। ਬਣੇ ਰਹੋ ਜੀ ਆਪਣੀ ਵੀਡੀਓ ਗੱਲ। ਦੇਖਾਂ ਗਾਉਂ ਮਾਮਾ ਜਾ ਕੇ, ਪਹਿਲਾਂ ਗਾਉਂ ਮਾ ਕੰਮ ਹੈ ਥੋੜਾ ਜਿਹਾ, ਫਿਰ ਜਾਏਂਗੇ ਆਪਾਂ ਸ਼ਹਿਰ ਮਾ ਨੂੰ, ਘਨੌਰ ਨੂੰ। ਇਹ ਪਈ ਹੈ ਜੀ ਆਪਣੀ ਮਸ਼ੀਨ ਸਪੀਡ ਵੇਜ਼ ਕੀ, ਜਿਹੜੀ ਲਿਆਣੀ ਹੈ। ਅਮਨਜੋਤ ਲੈ ਕੇ ਆਇਆ ਥਾ ਬਾਈ ਉਹ। ਇਸਕੀ ਫੁੱਲ ਵੀਡੀਓ ਮਸ਼ੀਨਾਂ ਕੀ, ਤਿੰਨ ਮਸ਼ੀਨਾਂ ਲੈ ਕੇ ਆਇਆ ਥਾ ਉਹ, ਅਮਨਜੋਤ ਵਾਲੇ ਚੈਨਲ ਪਰ ਪਈ ਵੀ ਆ, ਅਮਨਜੋਤ ਭੰਗੂ ਛੱਤੀ ਤੀਹ, ਦੇਖ ਸਕਾਂ ਬਾਈ ਤੁਮੇਂ। ਧੰਨਵਾਦ ਹੈ ਬਾਈ ਅਮਨਜੋਤ ਦਾ ਜਿਹੜਾ ਲੈ ਕੇ ਆਇਆ। ਟੋਲ ਗਿਆ ਵੀ ਕਿੱਥੇ ਮਿਲਾਨ ਹੈ, ਕੋਟਕਪੂਰਾ ਪਤਾ ਨਹੀਂ ਕਿੱਥੇ ਤੇ ਲੈ ਕੇ ਆਇਆ। ਇਹ ਸਮਾਨ ਹੈ ਇੱਕ, ਇਹ ਮਸ਼ੀਨ ਹੈ, ਗਨ ਹੈ, ਪੈਪ ਹੈ। ਲਿਆਵਾਂ ਬਾਈ ਫਿੱਟ ਕਰਾ ਕੇ, ਦੇਖੋ ਇਹ ਚਲਾ ਕੇ ਵੀ ਦਿਖਾਵਾਂਗੇ ਤੁਹਾਨੂੰ। ਪਹੁੰਚ ਚਲੇ ਬਾਈ ਆਪਾਂ ਘਨੌਰ, ਸਮਾਨ ਪਿਆ ਆਪਣਾ ਗੱਡੀ ਮਾ। ਐਨ ਬਾਈ ਮਿਣ ਮਿਣ ਕੇ ਪਾਏ ਕਰਾਂਗੇ ਤੇਲ ਹੀ। ਅਮਨ ਨੂੰ ਬਾਈ ਬਹੁਤ ਸ਼ੌਂਕ ਦਾ ਇਸਕਾ। ਪਹਿਲਾਂ ਦੂਈ ਆਏ ਤੇ ਹਮੇ ਉਹ ਦੂਈ ਦੇਖਦੇ ਫਿਰੀ ਗਏ, ਇੱਕ ਛੋਟੀ ਆਵੇ ਤੀ ਮਤਲਬ, ਫਿਰ ਇੱਕ ਆਰ ਕੇ ਵਾਲੇ ਆ ਉਹ ਬਣਾ ਰਹੇ ਤੇ ਉਹਨਾਂ ਨੂੰ ਮੈਸੇਜ ਮੁਸੇਜ ਕਰੇ ਬਹੁਤ ਵੀ ਉਹ ਭੇਜ ਦਿਓ, ਉਹਨਾਂ ਨੇ ਨੀ ਕੋਈ ਥਾਂ ਪਤਾ ਦਿਆ। ਬਾਈ ਦੇਖ ਲੈ, ਮੈਂ ਕਿਹਾ ਵੀ ਕੋਟਕਪੂਰਾ ਕਿੱਥੇ ਹੈਗਾ, ਮੈਂ ਕਿਹਾ ਦੋ ਢਾਈ ਸੌ ਕਿਲੋਮੀਟਰ ਹੋਣਾ ਆਪਣੇ ਤੇ, ਜਾ ਕੇ ਲੈ ਕੇ ਆਇਆ। ਠੀਕ ਹੈ ਬਾਈ, ਪਹੁੰਚ ਗਏ ਆਪਾਂ, ਕਰਾਵਾਂ ਮਿਸਤਰੀਆਂ ਵਾ ਫਿੱਟ। ਮਾੜੀ ਮਾੜੀ ਭੂਰ ਜੀ ਪੈ ਰਹੀ ਹੈ, ਬੰਦਾ ਆਪਣਾ ਢਿੱਲਾ ਹੋ ਰਿਹਾ ਬਾਈ, ਬੁਖਾਰ ਨਾਲ ਜਾਇਆ ਵਾ, ਬੱਚੇ ਬੁੱਚੇ ਵੀ ਉਲਝੇ ਵੀ, ਆਪ ਵੀ ਉਲਝਿਆ ਵਾ। ਠੰਡ ਦਾ ਟਾਈਮ ਹੈ ਬਾਈ, ਮੌਸਮ ਬਦਲ ਗਿਆ, ਧਿਆਨ ਰੱਖੋ ਆਪਣਾ ਸਿਹਤ ਦਾ, ਆਪਣੇ ਪਰਿਵਾਰ ਦਾ, ਆਪਣੇ ਬਾਈ ਡੰਗਰ ਪਸ਼ੂ ਦਾ ਕਹਿਣਾ।
ਮੌਸਮ ਬਦਲ ਰਿਹਾ ਬਾਈ, ਧੱਕੇ ਦੇ ਠੰਡ ਠੁੰਡ ਲੱਗ ਜਾ। ਮੇਰੀ ਸਿਹਤ ਵੀ ਥੋੜੀ ਡਾਊਨ ਹੈ, ਜਿੱਦਣ ਪਹਿਲਾਂ ਟਰਾਲੀ ਲੱਦੀ ਹੈ ਕਣੀ ਆਈ ਹੈ, ਮੈਂ ਉਦਣ ਦਾ ਸਰੀਰ ਡਾਊਨ ਜਾ ਹੋਇਆ ਵਾ। ਬਣੇ ਰਹੀ ਹੋਈ ਆਪਣੀ ਵੀਡੀਓ ਗੱਲ। ਲਿਓ ਜੀ, ਲੈ ਲੈ ਨਟ ਆਪਾਂ ਨੇ ਰਬੜਾਂ ਪਾਣੇ ਨੂੰ, ਨਿੱਪਲ ਲੈ ਲਿਆ ਵੈਲਡ ਕਰਾਣੇ ਨੂੰ। ਬਿੱਟੂ ਵੀਰ ਨਾ ਪਾਏ ਆਪਾਂ, ਚਿਕੜੀ ਜੀ ਹੋਈ ਵੀ ਬਾਈ ਮੀਂਹ ਕਰਕੇ, ਕਰਾਵਾਂ ਫਿੱਟ ਫੁੱਟ। ਲੱਗੇ ਵੀਰ, ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ। ਲੱਗੇ ਵੱਢਣ ਦੇਖ ਲੈ ਨਵੀਂ ਚ ਵੜਦੇ ਮੇਰੀ ਟੰਕੀ ਐਨ ਪਾਈ ਕਰਾਂਗੇ, ਮਿਣ ਮਿਣ ਕੇ ਸਵਾਦ ਲੈ ਲੈ ਗਏ। ਕਿਹੜੇ ਨੇ ਕਿੰਨੇ ਲੀਟਰ ਖਾਇਆ, ਕਿਹੜੇ ਨੇ ਕਿੰਨੇ ਖਾਇਆ। ਪੂਰੇ ਜ਼ੋਰ ਕੀ ਬਾਰਸ ਲੱਗ ਗਿਆ ਨਾ ਹੁਣ। ਹੋ ਗਈ ਜੀ ਫਿਟਿੰਗ, ਬਸ ਹੀ ਵੀ ਉਹ ਨਟ ਲੱਗ ਜਾਣਗੇ ਟੰਕੀ ਉੱਪਰ ਜਾ ਕੇ। ਫਿੱਟ ਹੈ ਆਪਣਾ ਜੁਗਾੜ ਐਨ, ਇਹ ਮੀਟਰ ਝੌਂਪੜੀ ਬਣ ਗਈ ਉੱਪਰ ਐਨ। ਹੋਲਡਿੰਗ ਹੈ ਉਹ, ਜਦ ਮਰਜ਼ੀ ਆਪਾਂ ਨੇ ਨਟ ਖੋਲ੍ਹ ਕੇ ਇਹਨੂੰ ਤਾਰ ਸਕਾਂ, ਕੋਈ ਵੀ ਕੰਮ ਕਰਨਾ ਜਾਂ ਕਿਤੇ ਜਾਣਾ ਆਉਣਾ। ਉਰੇ ਨੂੰ ਪਾਈਪ ਥੱਲੇ ਵਗ ਜਾਏਗਾ, ਉਰੇ ਨੂੰ ਸਪਲਾਈ ਬਾਹਰ ਨਿਕਲ ਜਾਏਗੀ ਇੱਧਰ ਨੂੰ, ਉਰੇ ਆਪਣੀ ਗੰਨ ਟੰਗ ਜੇ ਕਰੇਗੀ। ਦਿਖਾਵਾਂ ਉੱਪਰ ਫਿੱਟ ਫੁੱਟ ਕਰਕੇ ਐਨ ਤੁਹਾਨੂੰ। ਵਧੀਆ ਫਿਟਿੰਗ ਹੋ ਗਈ ਐਨ ਜ਼ੀਰੋ ਜ਼ੀਰੋ ਹਨਾ,
ਫਿੱਟ ਕਰਕੇ ਚਲਾ ਕੇ ਦਿਖਾ ਦੇ।
ਹੈ ਨਾ।
ਕਸਾਂ ਢੋਲ ਨੂੰ ਇਸ ਨੂੰ ਟੰਗੀ ਨੂੰ ਢੋਲ।
ਲਿਓ ਜੀ, ਆ ਗਏ ਰਿੰਕੂ ਵੀਰ ਪਾ। ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ
ਅੱਜ ਨਹੀਂ ਲੈ ਕੇ ਨਹੀਂ ਗੰਨਾ ਅੱਜ।
ਹੋਰ ਠੀਕ? ਗੰਨਾ
ਇਹ ਹਾਂ, ਅੱਜ ਇੱਕ ਟਰਾਲੀ ਭਰੀ ਵੀ ਹੈਗਾ।
ਆਓ ਬਸ ਜਾਏਂਗੇ ਬ ਘਰਾਂ ਖੜੀ ਹੈ ਮਤਲਬ ਟਰਾਲੀ, ਪਰਚੀ ਆਵੇਗੀ ਫਿਰ ਲੈ ਜਾਏਂਗੇ ਜੀ, ਪਰਚੀ ਲਿਖ ਕੇ ਲਿਆਵਾਂਗੇ।
ਅੱਛਾ, ਤਿਆਰ ਹੀ ਹੈ। ਅੱਛਾ, ਆਈ ਨਹੀਂ ਹੈਗੀ ਪਰਚੀ।
ਇਹ ਬਣਾਵੇਂਗੇ ਜੈਨ ਕਾਰਕ ਸੀਟ ਦਾ ਵੀਰ, ਐਨ ਬਣਾ ਦੀ ਵਧੀਆ, ਤੇਲ ਨਾ ਲੀਕ ਲੀਕ ਹੋਇਆ ਹੈ,
ਨਾ, ਐਡੀ ਮੋਟੀ ਸ਼ੀਟ ਮੈਂ ਨਹੀਂ ਲੀਕ ਕਰੇਗਾ।
ਚਾਹੇ ਮਾੜਾ ਮੋਟਾ ਨਾ ਬਾਹਰ ਫਾਲਤੂ ਹੋ ਜਾਏ, ਪੂਰੀ ਪੂਰੀ ਸੀਟ ਕੱਟ ਕੇ ਬਾਕੀ ਉਸਕੀ ਵਾਪਸ ਕਰ ਦੇ ਬਾਊ ਆਪਾਂ।
ਉਹ
ਜੈਨ ਬਣ ਗਿਆ ਬਸ, ਫਿਰ ਬਾਤ ਬਣ ਜਾਏਗੀ। ਬੰਦਾ ਬਹੁਤ ਬੜਾ ਕਲਾਕਾਰ ਹੋਆ ਜੀ, ਦੇਖ ਲੈਣਾ ਜੋ ਮਰਜ਼ੀ ਬਣਾ ਲੈ।
ਕੁਦਰਤ ਕਾ ਹੁਆ ਕਲਾਕਾਰੀ ਤਾਂ ਕੁਦਰਤ ਕਾ ਨਹੀਂ ਦੇ ਸਕਦਾ, ਕੁਦਰਤ ਤੋਂ ਦਿਮਾਗ ਦੇ ਬੰਦੇ ਨੂੰ, ਬੰਦਾ ਨਹੀਂ ਕੁਛ ਕਰ ਸਕਦਾ। ਜੇ ਬੰਦਾ ਸੋਚੇ ਨਾ ਮੈਂ ਕਰ ਰਿਹਾ ਤਾਂ ਫੈਲ ਹੈ ਸਿਸਟਮ।
ਨਹੀਂ ਚਲੋ ਫਿਰ ਵੀ ਹੱਥ ਤੋਂ ਹਿਲਾਣਾ ਲਗਾ ਜੀ ਹਨਾ।
ਨਹੀਂ, ਇਹ ਕੁਦਰਤ ਨਹੀਂ, ਹੱਥ ਤੋਂ ਹਿਲਾਣਾ ਹੋ ਗਿਆ, ਉਹ ਕੁਦਰਤ ਕਰੀ ਤੇ ਹੋਆ ਜੇ ਕੁਦਰਤ
ਆਹੋ ਜੋ ਮਹਾਰਾਜ ਨੇ ਬਖਸ਼ਿਆ ਬਸ।
ਜੋ। ਹਾਂ ਹਾਂ ਹਾਂ, ਇਹ ਆਪਾਂ ਗਾਣੇ ਵਾਲੇ ਆ ਦੇਖ ਲੈ ਤਾਂ ਹੁਣ ਲਿਖਾ ਵੀ ਆ ਸਾਰਾ ਕੁਛ ਆਉਣਗਾ ਹੈ।
ਹਾਂ,
ਆਪਾਂ ਜੋ ਕਿਸੇ ਨੂੰ ਗੁਣ ਦੇ ਦਿਆਂ ਮਹਾਰਾਜ ਨਾ।
ਜੋ ਪਰਮਾਤਮਾ ਨੂੰ ਗੁਣ ਦੇ ਕੇ ਲੱਗ ਜਾਣਾ ਫਿਰ ਤਾਂ ਦੋ ਤਿੰਨ ਦਿਨ ਉੱਤੇ। ਅੱਛਾ, ਨਾਲੇ ਕਹਿੰਦੇ ਫਰਕ ਨਹੀਂ ਪਿਆ ਉਸਕੋ। ਹੂੰ।
ਸੌ ਗ੍ਰਾਮ ਪੇਂਟ ਲਿਆ ਜੀ ਆਪਣਾ ਵਾਈਟ, ਉਹ ਉੱਪਰ ਝੌਂਪੜੀ ਜਿਹਨੂੰ ਮਾਰਨੇ ਵਾਸਤੇ। ਬਾਕੀ ਰੰਗ ਠੀਕ ਹੈ ਆਪਣਾ, ਜਿਹੜੀ ਉੱਪਰ ਛੱਤ ਜੀ ਬਣਾਈ ਉਹਨੂੰ ਮਾਰ ਦਾਂਗੇ। ਗੜੇ ਪੈ ਰਹੇ ਆ ਬਾਈ ਪੂਰੇ ਐਨ। ਘਰਾਂ ਨੂੰ ਜਾ ਰਹੇ ਤੇ ਜੀ ਆਪਾਂ। ਇਹ ਦੇਖੋ ਕਿਸ ਤਰ੍ਹਾਂ ਰਸਤੇ ਵਾ ਇਕੱਠੇ ਕਰੇ ਵੇ, ਚੰਗੇ ਗੜੇ ਪਏ ਬਾਈ। ਇਹ ਦੇਖੋ, ਮਤਲਬ ਹੋ ਗਏ ਪੰਦਰਾਂ ਮਿੰਟ ਕੇ ਕਰੀਬ ਹੋ ਗਿਆ। ਪੰਦਰਾਂ ਮਿੰਟ ਬਾਅਦ ਵੀ ਦੇਖੋ ਗੜੇ ਇਤਨੇ ਪਏ ਆ ਇਕੱਠੇ ਹੋਏ। ਚੰਗਾ ਗੜਾ ਪਿਆ ਵਾ ਜੀ। ਲਿਓ ਜੀ, ਬਣ ਗਈ ਗੱਲ। ਬਸ ਇਹਨੂੰ ਰੰਗ ਕਰਨਾ ਆਪਾਂ ਨੇ, ਬਾਕੀ ਠੀਕ ਹੈ ਸਿਸਟਮ ਸਾਰਾ। ਪੂਰੀ ਪ੍ਰੋਪਰ ਫਿਟਿੰਗ ਕਰਾਂਗੇ ਫਿਰ ਆਪਾਂ। ਇਹ ਪਹਿਲਾਂ ਜੈਨ ਲਾ ਕੇ ਕੱਸਦਾ, ਫਿਰ ਇਹਨੂੰ ਰੰਗ ਰੁੰਗ ਕਰਕੇ ਇਹ ਨਟ ਖੋਲ ਕੇ ਰੱਖ ਦੇਂਗੇ ਆਪਾਂ। ਫਿਰ ਜਿੱਦਣ ਤੇਲ ਭਰਾ ਕੇ ਲਿਆ ਕੇ ਇਹਨੂੰ ਲਾ ਦੇਂਗੇ। ਮੈਂ ਕਰਾਂ ਬਾਈ ਫਿਟਿੰਗ। ਆਪਾਂ ਨੇ ਗਰੀਸ ਲਾ ਲਿਆ ਥੋੜਾ ਥੋੜਾ ਤਲੇ, ਜੈਨ ਚਿੜ ਜੇਗਾ ਨਾ, ਥੋੜਾ ਥੋੜਾ ਲਾਵਾਂਗੇ ਇਸਕੇ ਉੱਪਰ। ਵਿੱਚ ਐਨ ਸਾਫ ਪਿਆ ਬਾਈ, ਦੇਖੋ ਕੋਈ ਝਰ ਨਹੀਂ, ਕੋਈ ਕੁਛ ਨਹੀਂ। ਜੈਨ ਚਿਪਕ ਜੇਗਾ ਗਰੀਸ ਗੱਲ, ਨਾਲੇ ਲੀਕਿੰਗ ਲੁਕਿੰਗ ਨਹੀਂ ਹੋਣੀ ਫਿਰ। ਥੋੜਾ ਥੋੜਾ ਉੱਪਰ ਲਾ ਦੇਂਗੇ ਕਿ ਆਪਾਂ। ਐਨ ਸਹੀ ਹੈ ਸਰਾਖ ਸਰੂਖ ਸਾਰੇ ਕਾਸ ਹੋ ਗਏ ਨਟ ਨੁਟ। ਦੇਖੋ ਜੀ, ਐਨ ਬਣ ਗਈ ਗੱਲ। ਬੱਚਿਆਂ ਉੱਪਰ ਰੰਗ ਕਰਨੀ ਉੱਪਰਲੀ, ਬਾਕੀ ਪੈਪ ਪੂਪ ਲਾਵਾਂਗੇ ਆਪਾਂ ਫੇਰ। ਤੇਲ ਭਰਾ ਕੇ ਖੋਲਾਂ ਮੈਂ ਉੱਪਰਲੀ ਝੌਂਪੜੀ ਜੀ ਚਾਬੀਆਂ ਲਿਆ ਕੇ। ਲਿਓ ਜੀ, ਕਰਦੀ ਝੌਂਪੜੀ ਦੀ ਛੱਤ ਪੇਂਟ, ਫਿੱਟ ਕਰਾਂਗੇ ਆਪਾਂ ਸਵੇਰੇ, ਸੁੱਕ ਜੇਗੀ ਰਾਤ ਨੂੰ ਇਹ ਬੰਨ ਦੀ ਰੱਸੀ ਗਿਲ। ਮੌਸਮ ਖਰਾਬ ਹੈ ਬਾਈ, ਚੰਗਾ ਮੀਂਹ ਪੈ ਲਿਆ, ਗੜੇ ਵੀ ਪੈ ਲਏ ਕਾਫੀ। ਦੇਖੋ ਮਹਾਰਾਜ ਨੂੰ ਜੋ ਮਨਜ਼ੂਰ ਹੈ, ਕਿਆ ਬਣਾ। ਮਹਾਰਾਜ ਸੁੱਖ ਸ਼ਾਂਤ ਕੀ ਰੱਖੇ ਬਾਈ। ਦੇਖੋ ਬਹੁਤ ਝੁੰਮਿਆ ਖੜਿਆ, ਆਪਣੀ ਟਰਾਲੀਆਂ ਵੀ ਲੱਦੀ ਅੱਜ, ਬਾਰਿਸ਼ ਹੋਈ ਗਈ ਸਾਰਾ ਦਿਨ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣ ਵਾਸਤੇ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਜੀ, ਓਕੇ ਬਾਏ।